ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਤੁਹਾਡੀ ਸਿਹਤਯਾਬੀ ਦੀ ਦੁਆ ਕਰਦੇ ਹਾਂ। ਅੱਜ 31 ਮਾਰਚ ਹੈ, 10 ਰਾਤ ਦੇ 11 ਵੱਜਣ ਵਾਲੇ ਆ ਤੇ ਜਲਦੀ ਹੀ ਜਿਹੜਾ ਹੈਗਾ, ਥੋੜਾ ਲੇਟ ਆ ਅੱਜ, ਥੋੜਾ ਨਹੀਂ ਕਾਫੀ ਲੇਟ ਆ। ਜਲਦੀ ਹੀ ਜਿਹੜੀ ਹੈਗੀ MCQ ਦੀ ਵੀਡੀਓ ਜਿਹੜੀ ਹੈਗੀ ਅਪਲੋਡ ਕਰ ਦਿੰਦੇ ਹਾਂ। ਹਾਲਾਂਕਿ ਆਪਾਂ ਕੁਝ 3-4 ਘੰਟੇ ਪਹਿਲਾਂ ਸੈਟਰਡੇ ਨੂੰ ਜਿਹੜਾ ਟੈਸਟ ਭੇਜਿਆ ਸੀਗਾ ਗਰੁੱਪ 'ਚ, ਉਹਦੀ ਵੀਡੀਓ ਵੀ ਆਪਾਂ ਜਿਹੜੀ ਹੈਗੀ 30 ਸਵਾਲਾਂ ਦੀ ਉਹ ਅਪਲੋਡ ਕਰ ਦਿੱਤੀ ਹੈ, ਉਹ ਵੀ ਤੁਸੀਂ ਦੇਖ ਸਕਦੇ ਹੋ ਇੰਪੋਰਟੈਂਟ ਸਵਾਲਾਂ ਦੀ। ਤੇ ਇਹ ਪਰ ਜਿਹੜਾ ਆਪਣਾ ਰੋਜ਼ ਰੋਜ਼ ਦਾ ਰੂਟੀਨ ਹੁੰਦਾ, ਐਤਵਾਰ ਨੂੰ ਛੱਡ ਕੇ ਬਾਕੀ ਦਾ, ਕਿ ਸਵੇਰੇ ਜਿਹੜਾ ਹੈਗਾ ਪੇਡ ਬੈਚ 'ਚ ਜਿਹੜਾ ਹੈਗਾ ਕੀ ਨੋਟਸ ਮਿਲ ਜਾਂਦੇ ਨੇ, 4 ਵਜੇ ਜਿਹੜੀ ਹੈਗੀ ਹੈ ਥਿਉਰੀ ਦੀ ਕਲਾਸ ਲੱਗ ਜਾਂਦੀ ਹੈ ਸਾਡੀ ਸਾਰੀ ਦੀ ਸਾਰੀ। ਫਿਰ ਉਸ ਥਿਉਰੀ ਦੇ ਆਧਾਰ 'ਤੇ ਕਿ ਉਸ ਥਿਉਰੀ 'ਚ ਜਿਹੜਾ ਹੈਗਾ ਤੁਸੀਂ ਦੁਬਾਰਾ ਵਿਦਿਆਰਥੀਆਂ ਦਾ ਜਿਹੜਾ ਹੈਗਾ ਮਾਈਂਡ ਸੈੱਟ ਹੋ ਸਕੇ, ਸਵਾਲ ਕਿੱਦਾਂ ਪੁੱਟ ਹੋ ਸਕਦੇ, ਕਿਹੜੇ ਕਿਹੜੇ ਆ ਸਕਦੇ, ਕਿਹੜੇ ਜ਼ਿਆਦਾ ਕਿੱਦਾਂ, ਸਾਰਾ ਦਾ ਉੱਦਾਂ ਦਾ ਹੈਗਾ। ਤਾਂ ਆਪਾਂ 20 ਤੋਂ 30 MCQ ਜਿਹੜੇ ਹੈਗੇ ਆ ਲੈ ਕੇ ਉਹ ਆਉਂਦੇ ਹੁੰਦੇ ਆ। ਤੇ ਇਹ ਜਿਹੜੇ MCQ ਇਹ ਆਪਾਂ ਸਾਰਿਆਂ ਲਈ ਹੀ ਰੱਖ ਰੱਖੇ ਨੇ ਕਿ ਬਾਕੀ ਨੇ ਵੀ ਜਿਹੜੇ ਹੈਗੇ YouTube 'ਤੇ ਫਿਰ ਇੱਥੇ ਹੁੰਦੇ ਨੇ, ਪੈਂਦੇ ਰਹਿੰਦੇ ਨੇ। ਤਾਂ ਉਹ ਜਿਹੜਾ ਹੈਗਾ ਆਪਾਂ ਸ਼ੁਰੂ ਕਰਨ ਲੱਗੇ, ਜ਼ਿਆਦਾ ਟਾਈਮ ਨਹੀਂ ਲੈਂਦੇ। ਸੰਤ ਸਿੰਘ ਸੇਖੋਂ ਬਾਰੇ 20 ਸਵਾਲ ਲੈ ਕੇ ਆਏ ਹਾਂ ਅੱਜ, 30 ਨਹੀਂ 20 ਨੇ, ਕਿਉਂਕਿ ਜ਼ਿਆਦਾ ਸਵਾਲ ਬਣ ਹੀ ਨਹੀਂ ਰਹੇ ਸੀ ਤੇ ਐਵੇਂ ਵਾਧੂ ਸਵਾਲ ਬਣਾਉਣ ਦਾ ਮੈਨੂੰ ਕੋਈ ਤੁਕ ਜਿਹੀ ਨਹੀਂ ਲੱਗੀ। ਤੇ ਸੰਤ ਸਿੰਘ ਸੇਖੋਂ, ਪੰਜਾਬੀ ਸਾਹਿਤ ਦਾ ਬਾਬਾ ਬੋਹੜ ਕਿਸ ਨੂੰ ਕਿਹਾ ਜਾਂਦਾ ਹੈ? ਪੰਜਾਬੀ ਸਾਹਿਤ ਦਾ ਬਾਬਾ ਬੋਹੜ ਕਿਸ ਨੂੰ ਕਿਹਾ ਜਾਂਦਾ ਹੈ? ਇਹੀ ਕਿ ਮੈਂ ਬਾਰ-ਬਾਰ ਕਹਿੰਦਾ ਰਹਿੰਦਾ ਕਿ ਦੇਖੋ ਸ਼ਬਦ ਮੈਟਰ ਕਰਦੇ ਹੁੰਦੇ ਆ। ਇੱਥੇ ਕਈ ਵਾਰ ਪੰਜਾਬੀ ਨਾਟਕ ਦਾ ਲਿਖਿਆ ਅੱਜ ਤਾਂ ਆਨਸਰ ਉਹਦੀ ਬਦਲ ਜੂਗਾ। ਪੰਜਾਬੀ ਸਾਹਿਤ ਦਾ ਕਿਹਨੂੰ ਕਿਹਾ ਜਾਂਦਾ? ਸੰਤ ਸਿੰਘ ਸੇਖੋਂ ਜੀ ਨੂੰ ਕਿਹਾ ਜਾਂਦਾ, ਸੰਤ ਸਿੰਘ ਸੇਖੋਂ। ਜੇ ਪੰਜਾਬੀ ਨਾਟਕ ਆ ਗਿਆ ਨਾ, ਆਪਾਂ ਕੱਲ੍ਹ ਜਿਹਦੇ ਬਾਰੇ ਪੜਾਂਗੇ, ਮੈਂ ਹੁਣੇ ਜਿਹੜਾ ਹੈਗਾ ਇਸ ਤੋਂ ਬਾਅਦ 11:30 ਤੋਂ ਲੈ ਕੇ 12, 12, 12:15 ਤੱਕ ਜਿਹੜਾ ਹੈ ਕੀ ਨੋਟਸ ਬਣਾ ਕੇ ਭੇਜਾਂਗਾ ਗਰੁੱਪ 'ਚ। ਹਰਚਰਨ ਸਿੰਘ ਬਾਰੇ ਕੱਲ੍ਹ ਜਿਹਦੇ ਬਾਰੇ ਪੜਾਂਗਾ ਕੱਲ੍ਹ ਸਵੇਰ ਦੇ ਲਈ, ਤੇ ਕੱਲ੍ਹ ਰਾਤ ਨੂੰ 4 ਵਜੇ ਆਪਾਂ ਕਲਾਸ ਲਾਵਾਂਗੇ। ਤਾਂ ਉਹਨੂੰ ਕਿਹਾ ਜਾਂਦਾ, ਉਹਨਾਂ ਨੂੰ ਪੰਜਾਬੀ ਨਾਟਕ ਦਾ ਬਾਬਾ ਬੋਹੜ। ਪਰ ਇੱਥੇ ਪੰਜਾਬੀ ਸਾਹਿਤ ਦਾ ਬਾਬਾ ਬੋਹੜ ਸਵਾਲ ਹੈ, ਤਾਂ ਪੰਜਾਬੀ ਸਾਹਿਤ ਦਾ ਕਿਹਨੂੰ ਕਿਹਾ ਜਾਂਦਾ? ਸੰਤ ਸਿੰਘ ਸੇਖੋਂ ਨੂੰ ਕਿਹਾ ਜਾਂਦਾ ਪੰਜਾਬੀ ਸਾਹਿਤ ਦਾ ਬਾਬਾ ਬੋਹੜ। ਸੰਤ ਸਿੰਘ ਸੇਖੋਂ ਦਾ ਪਹਿਲਾ ਇਕਾਂਗੀ ਸੰਗ੍ਰਹਿ ਕਿਹੜਾ ਹੈ? ਪਹਿਲਾ ਇਕਾਂਗੀ ਸੰਗ੍ਰਹਿ ਦੇਖੋ ਇੱਥੇ ਲਿਖੇ ਹੋਏ ਨੇ ਨਾਰਕੀ, ਛੇ ਘਰ, ਪੱਤਣ ਦੀ ਬੇੜੀ, ਦੂਜਾ ਵਿਆਹ, ਇਹ ਲਿਖੇ ਹੋਏ। ਨਾਰਕੀ ਤਾਂ ਦੇਖੋ ਨਾਟਕ ਹੈ ਉਹਨਾਂ ਦਾ, ਮੰਚਨ ਹੋਇਆ ਨਾਟਕ ਹੈ। ਉਹਨਾਂ ਦੇ ਬਹੁਤ ਘੱਟ ਨਾਟਕ ਹੈ ਜਿਹੜੇ ਮੰਚ ਤੇ ਖੇਡੇ ਗਏ, ਇਸ ਲਈ ਬਹੁਤ ਇੰਪੋਰਟੈਂਟ ਸਵਾਲ ਹੋ ਜਾਂਦੇ ਕਿਹੜੇ ਨਾਟਕ। ਉਹਨਾਂ ਚੋਂ ਨਾਰਕੀ ਖੇਡਿਆ ਗਿਆ, ਵਾਰਸ ਖੇਡਿਆ ਗਿਆ, ਮੋਇਆ ਸਾਰਨਾ ਕਾਈ ਖੇਡੇ ਗਏ ਨੇਗੇ, ਇਕਾਂਗੀ ਜਾਂ ਨਾਟਕ ਉਹਨਾਂ ਦੇ ਜਿਹੜੇ ਹੈਗੇ ਨੇ। ਤੇ ਇਹ ਤਾਂ ਉਹ ਹੈ, ਇਹ ਪਹਿਲਾ ਨਹੀਂ ਹੈਗਾ। ਪੱਤਣ ਦੀ ਬੇੜੀ ਸਾਡੀ ਸਿਲੇਬਸ 'ਚ ਰਿਹਾ, ਬਹੁਤ ਮਸ਼ਹੂਰ ਹੈ, ਇਹਦੇ ਵਿੱਚੋਂ ਬਹੁਤ ਸਵਾਲ ਆ ਸਕਦੇ, ਉਹਦੀ ਗੱਲ ਆਪਾਂ ਅੱਜ ਥਿਉਰੀ 'ਚ ਕੀਤੀ ਸੀ 4 ਵਜੇ। ਦੂਜਾ ਵਿਆਹ ਵੀ ਸਾਡੇ ਸਿਲੇਬਸ 'ਚ ਲੱਗਿਆ ਹੋਇਆ, ਇਹ ਵੀ ਬਹੁਤ ਮਸ਼ਹੂਰ ਹੈਗਾ, ਜਿਹਦੇ ਪਾਤਰ ਵੀ ਹੈਗੇ ਨੇ ਸੁਖਦੇਵ ਮਨਜੀਤ ਹੋਰੀ। ਅੱਗੇ ਜਾ ਕੇ ਸਵਾਲ ਵੀ ਆਪਾਂ ਲੈ ਕੇ ਆਏ ਤੁਹਾਡੇ ਲਈ, ਹਾਲਾਂਕਿ ਅੱਜ ਥਿਉਰੀ 'ਚ ਆਪਾਂ ਇਹਦੇ ਬਾਰੇ ਬਰੀਕੀ ਨਾਲ ਗੱਲ ਕੀਤੀ ਸੀ। ਤਾਂ ਜਿਹੜਾ ਇਹ ਨਾਟਕ ਤੇ ਇਕਾਂਗੀ ਸੰਗ੍ਰਹਿ ਬਚ ਗਿਆ ਨਾ, ਛੇ ਘਰ, ਛੇ ਘਰ ਇਕਾਂਗੀ ਸੰਗ੍ਰਹਿ ਵਾਚਕ ਹੈ। ਇਹ ਪਹਿਲਾ ਨਾਟਕ ਹੈ, ਇਕਾਂਗੀ ਸੰਗ੍ਰਹਿ ਹੈਗਾ ਸੰਤ ਸਿੰਘ ਸੇਖੋਂ ਦਾ। ਇਹ ਪਹਿਲਾ ਇਕਾਂਗੀ ਸੰਗ੍ਰਹਿ ਹੈ ਸੰਤ ਸਿੰਘ ਸੇਖੋਂ ਦਾ। ਅਗਲਾ ਹੈਗਾ, ਛੇ ਘਰ ਇਕਾਂਗੀ ਸੰਗ੍ਰਹਿ ਵਿੱਚ ਕਿੰਨੇ ਇਕਾਂਗੀ ਸ਼ਾਮਲ ਹਨ? 4, 5, 6, 7। ਤਾਂ ਛੇ ਘਰ ਹੀ ਤਾਂ ਰੱਖਿਆ ਇਹਦਾ ਨਾਂ ਛੇ ਘਰ, ਛੇ ਇਕਾਂਗੀ ਕਰਕੇ ਹੀ, ਤਾਂ ਛੇ ਇਕਾਂਗੀ ਸ਼ਾਮਲ ਨੇ, ਇਸ ਲਈ ਥੋੜ੍ਹਾ ਜਿਹਾ ਜਿਹੜਾ ਇਹ ਵੀ ਜਿਹੜਾ ਹੈਗਾ ਧਿਆਨ ਮਾਰ ਲਿਓ, ਹਾਲਾਂਕਿ ਨਾਲ ਦੀ ਨਾਲ ਯਾਦ ਹੋ ਜਾਊਗਾ, ਕਦੇ ਵੀ ਨਹੀਂ ਭੁੱਲੋਗੇ ਇੱਦਾਂ ਦੀ ਗੱਲ। ਸੰਤ ਸਿੰਘ ਸੇਖੋਂ ਨੂੰ ਪਦਮ ਸ੍ਰੀ ਅਵਾਰਡ ਕਦੋਂ ਮਿਲਿਆ? ਦੇਖੋ, ਜੇ ਮੈਂ ਤੇ ਰੁਕ ਜਾ ਨਾ, ਪਾਉਜ਼ ਲੈ ਲਾਂ ਨਾ, ਜੇ ਤੇ ਮੈਂ ਥੋੜ੍ਹਾ ਜਿਹਾ 30 ਸਕਿੰਟਾਂ ਦਾ ਪਾਉਜ਼ ਲੈ ਲਾਂ, ਤਾਂ ਬਹੁਤ ਜਣੇ 4 ਨੰਬਰ ਤੇ ਪਹੁੰਚ ਵੀ ਗਏ ਹੋਣੇ ਕਿ ਕਦੋਂ ਵੀ ਨਹੀਂ, ਕਿਉਂਕਿ ਅਸੀਂ ਇਸ ਮਹਾਨ ਜਿਹੜਾ ਹੈਗਾ, ਇਸ ਵੱਡੇ ਅਵਾਰਡ ਨੂੰ ਜਿਹੜਾ ਹੈਗਾ ਅਸੀਂ ਇਗਨੋਰ ਕਰਕੇ ਚੱਲਦੇ ਹਾਂ ਬਹੁਤ ਰਾਈਟਰਾਂ ਬਾਰੇ। ਮੈਂ ਅੱਜ ਵਾਲੀ ਜਿਹੜੀ ਹੈਗੀ ਉਹਦੇ ਬਾਰੇ ਜਿਹੜੀ ਅੱਜ ਕਲਾਸ ਪਾਈ ਹੈ 3-4 ਘੰਟੇ ਪਹਿਲਾਂ 30 ਸਵਾਲਾਂ ਦੀ, ਜਿਹੜਾ ਟੈਸਟ ਭੇਜਿਆ ਸੀ ਸੈਟਰਡੇ, ਉਹਦੇ 'ਚ ਮੈਂ ਇਹੀ ਗੱਲ ਕਰੀ ਸੀ ਕਿ ਜਦੋਂ ਹੀ ਬਲਵੰਤ ਗਾਰਗੀ ਬਾਰੇ ਪੁੱਛਿਆ ਕਿ ਉਹਨੂੰ ਕਦੋਂ ਮਿਲਿਆ ਸਾਹਿਤ ਅਕਾਦਮੀ ਤੇ ਹੋਰ ਇੱਕ ਦੋ ਨਾਟਕਕਾਰਾਂ ਬਾਰੇ, ਤਾਂ ਜ਼ਿਆਦਾ ਆਨਸਰ ਇਹੀ ਆਇਆ ਸੀ ਕਿ ਕਦੋਂ ਵੀ ਨਹੀਂ ਜਾਂ ਕੋਈ ਨਹੀਂ, ਜਦ ਕਿ ਇਹ ਨਹੀਂ ਹੈਗਾ, ਸਭ ਨੂੰ ਜਿਹੜੇ ਹੈਗੇ ਆ ਮਿਲੇ ਹੋਏ ਨੇ। ਗੁਰਦਿਆਲ ਸਿੰਘ ਨੂੰ ਸਾਹਿਤ ਅਕਾਦਮੀ ਕਦੋਂ ਮਿਲਿਆ, ਕੀ ਸਵਾਲ ਸੀ ਉਹਦੇ 'ਚ? 2015 'ਚ ਗੁਰਦਿਆਲ ਸਿੰਘ ਨੂੰ ਮਿਲਿਆ ਸੀ ਸਾਹਿਤ ਅਕਾਦਮੀ। 1973, 76, 72 ਦੀ ਜਿਹੜੀ ਗੱਲ ਹੈ, ਉਹ ਬਲਵੰਤ ਗਾਰਗੀ ਨੂੰ ਮਿਲਿਆ ਸੀ। ਪਰ ਇੱਥੇ ਆਪਾਂ ਪੁੱਛ ਰਹੇ ਹਾਂ ਸੰਤ ਸਿੰਘ ਸੇਖੋਂ ਨੂੰ ਪਦਮ ਸ੍ਰੀ ਅਵਾਰਡ ਕਦੋਂ ਮਿਲਿਆ, ਤਾਂ 1987 ਦੇ ਵਿੱਚ ਮਿਲਿਆ ਸੰਤ ਸਿੰਘ ਸੇਖੋਂ ਨੂੰ ਅਵਾਰਡ ਜਿਹੜਾ ਹੈਗਾ ਪਦਮ ਸ੍ਰੀ, 1987 ਦੇ ਵਿੱਚ ਮਿਲਿਆ ਸੰਤ ਸਿੰਘ ਸੇਖੋਂ ਨੂੰ। ਮਾਰਕਸਵਾਦੀ ਪੰਜਾਬੀ ਆਲੋਚਨਾ ਦਾ ਮੋਢੀ ਕੌਣ ਹੈ? ਇਹ ਸਾਰੇ ਜਿਹੜੇ ਹੈਗੇ ਨੇਗੇ ਆਲੋਚਨਾ ਦੇ ਮੋਢੀ ਨੇ, ਇਹਨਾਂ ਚੋਂ ਮਾਰਕਸਵਾਦੀ ਵੀ ਨੇ, ਪਰ ਮੋਢੀ ਕੌਣ ਹੈ? ਮੋਢੀ ਨੇ ਜਿਹੜਾ ਮੋਢੀ ਕਹੀਏ ਨਾ, ਸੌਰੀ, ਸਾਰੇ ਆਲੋਚਕ ਨੇ ਇਹ ਤੇ ਇਹਨਾਂ 'ਚ ਮਾਰਕਸਵਾਦੀ ਵੀ ਨੇ, ਤਾਂ ਮੋਢੀ ਕੌਣ ਹੈ? ਸ਼ੁਰੂਆਤ ਪੰਜਾਬੀ 'ਚ ਮੋਢੀ ਕੌਣ ਹੈ ਮਾਰਕਸਵਾਦੀ ਆਲੋਚਨਾ ਦਾ? ਸੰਤ ਸਿੰਘ ਸੇਖੋਂ ਹੈ। ਵੈਸੇ ਵੀ ਅੱਜ ਅਸੀਂ ਸੰਤ ਸਿੰਘ ਸੇਖੋਂ ਬਾਰੇ ਪੜ੍ਹ ਰਹੇ ਹਾਂ, ਤਾਂ ਉਸੇ ਦੇ ਹੀ ਸਵਾਲ ਲੈ ਕੇ ਆਵਾਂਗੇ, ਪਰ ਫਿਰ ਵੀ ਮੈਂ ਦੋ ਤਿੰਨ ਸਵਾਲ ਜਾਣ ਬੁੱਝ ਕੇ ਬਿਨਾਂ ਸੇਖੋਂ ਦੇ ਲੈ ਕੇ ਆਇਆ, ਤਾਂ ਕਿ ਇਹ ਨਾ ਲੱਗੇ ਕਿ ਸੇਖੋਂ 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 ਆਨਸਰ ਹੈ, ਤਾਂ ਕਿ ਤੁਹਾਨੂੰ ਹੋਰ ਆਨਸਰ ਵੀ, ਹੋਰ ਸਵਾਲ ਵੀ ਨਾਲ ਰਿਲੇਟਡ ਹੈਗਾ ਇੱਕ ਦੋ ਵਿੱਚ ਦੀ ਕਰ ਲਈਏ। ਹਾਲਾਂਕਿ ਆਪਾਂ ਉਸੇ ਇੱਕ ਇੱਕ ਰਾਈਟਰ ਕਰਕੇ ਹੀ ਕਰ ਰਹੇ ਹਾਂ ਸਾਰਾ। ਅੱਗੇ ਦੇਖੋ ਕਿ ਸੰਤ ਸਿੰਘ ਸੇਖੋਂ ਦਾ ਪਹਿਲਾ ਨਾਵਲ ਕਿਹੜਾ ਹੈ? ਪਹਿਲਾ ਨਾਵਲ ਸੰਤ ਸਿੰਘ ਸੇਖੋਂ ਨੇ ਜਿਹੜੇ ਹੈਗੇ ਨੇ ਦੋ ਤਿੰਨ ਨਾਵਲ ਲਿਖੇ ਨੇ, ਉਹਦੇ 'ਚ ਜਿਹੜਾ ਹੈਗਾ ਲਹੂ ਮਿੱਟੀ ਪਹਿਲਾ ਨਾਵਲ ਹੈ, ਫਿਰ ਆਪਣਾ ਉਹਨਾਂ ਦਾ ਬਾਬਾ ਅਸਮਾਨ ਵੀ ਹੈਗਾ, ਪਰ ਲਹੂ ਮਿੱਟੀ ਕਿਹੜਾ ਸੰਤ ਸਿੰਘ ਸੇਖੋਂ ਦਾ ਪਹਿਲਾ ਨਾਵਲ ਹੈ। ਇਹਦੇ ਬਾਰੇ ਹੋਰ ਵੀ ਬਹੁਤ ਸਵਾਲ ਹੈ, ਜਿਹੜਾ ਅਗਲਾ ਸਵਾਲ ਹੈ ਅੱਗੇ ਜਾ ਕੇ ਗੱਲ ਚੱਲ ਪਊ, ਤਾਂ ਨਹੀਂ ਮੈਂ ਦੱਸ ਰਿਹਾ। ਜਿਹੜਾ ਪਿਓ ਪੁੱਤਰ ਇੱਥੇ ਲਿਖਿਆ ਹੋਇਆ, ਇਹ ਸੰਤ ਸਿੰਘ ਸੇਖੋਂ ਦਾ ਪਹਿਲਾ ਨਾਵਲ ਨਹੀਂ ਹੈਗਾ, ਇਹ ਸੁਰਿੰਦਰ ਸਿੰਘ ਨਰੂਲਾ ਦਾ ਤੇ ਪੰਜਾਬੀ ਦਾ ਪਹਿਲਾ ਯਥਾਰਥਿਕ ਨਾਵਲ ਹੈ। ਪਹਿਲਾ ਨਾਵਲ ਹੈ ਪੰਜਾਬੀ ਦਾ ਜਿਹੜਾ ਯਥਾਰਥਿਕ ਹੈ, ਸੁਰਿੰਦਰ ਸਿੰਘ ਨਰੂਲਾ ਦਾ ਹੈਗਾ ਪਿਓ ਪੁੱਤਰ। ਤੇ ਪੰਜਾਬੀ ਦਾ ਦੂਸਰਾ ਯਥਾਰਥਿਕ ਕਿਹੜਾ, ਪਹਿਲਾ ਕਿਹੜਾ, ਅੱਗੇ ਦੋਨੇ ਸਵਾਲ ਹੀ ਆ ਜਾਣਗੇ। ਤੇ ਕੱਕਾ ਰੇਤਾ ਨਾਵਲ ਜਿਹੜਾ ਹੈਗਾ, ਇੱਕੋ ਇੱਕ ਨਾਵਲ ਲਿਖਿਆ ਸੀ ਸਾਡੇ ਜਿਹੜਾ ਹੈਗਾ ਕੱਕਾ ਰੇਤਾ ਸਾਡੇ ਬਲਵੰਤ ਗਾਰਗੀ ਨੇ ਇੱਕੋ ਇੱਕ ਨਾਵਲ ਲਿਖਿਆ ਸੀ ਕੱਕਾ ਰੇਤਾ, ਬਲਵੰਤ ਗਾਰਗੀ ਦਾ ਨਾਵਲ ਹੈ ਨਾਟਕਕਾਰ ਦਾ। ਐਸੇ ਤਰ੍ਹਾਂ ਸਾਡੇ ਆਈ ਸੀ ਨੰਦਾ ਨਾਟਕਕਾਰ ਸੀ, ਉਹਨੇ ਵੀ ਇੱਕੋ ਇੱਕ ਨਾਵਲ ਲਿਖਿਆ ਸੀ ਮੁਰਾਦ, ਇਹ ਆਈ ਸੀ ਨੰਦਾ ਦਾ ਨਾਵਲ ਹੈ ਜਿਹੜਾ ਮੁਰਾਦ ਹੈਗਾ। ਪਰ ਸਾਨੂੰ ਪੁੱਛਿਆ ਸੀ ਸੰਤ ਸਿੰਘ ਸੇਖੋਂ ਦਾ, ਤਾਂ ਲਹੂ ਮਿੱਟੀ ਹੈ ਪਹਿਲਾ ਨਾਟਕ। ਔਰ ਪੰਜਾਬੀ ਦਾ ਕੀ ਇਹ ਅਗਲੇ ਸੱਤਵੇਂ ਸਵਾਲ ਜਿਹਦੇ ਬਾਰੇ ਗੱਲ ਕਰਦੇ ਹਾਂ, ਪਹਿਲਾਂ ਛੇਵੇਂ ਬਾਰੇ ਕਰ ਲਈਏ ਕਿ ਪੰਜਾਬੀ ਦਾ ਪਹਿਲਾ ਯਥਾਰਥਕ ਨਾਵਲ ਕਿਹੜਾ ਹੈ? ਪਹਿਲਾ ਯਥਾਰਥਕ ਨਾਵਲ ਕੱਕਾ ਰੇਤਾ ਮੈਂ ਹੁਣੀ ਦੱਸਿਆ, ਕੋਈ ਯਥਾਰਥ ਸੂਰਤ ਵਾਲੀ ਤਾਂ ਬਲਵੰਤ ਗਾਰਗੀ ਦਾ ਨਾਵਲ ਹੈ। ਮੁਰਾਦ ਜਿਹੜਾ ਹੈਗਾ ਇਹ ਆਈਸੀ ਨੰਦਾ ਦਾ। ਤਾਂ ਪਹਿਲਾ ਯਥਾਰਥ ਕਿਹੜਾ? ਪਿਓ ਪੁੱਤਰ ਹੈ, ਸੰਤ ਸਿੰਘ, ਸੌਰੀ, ਸੁਰਿੰਦਰ ਸਿੰਘ ਨਰੂਲਾ ਦਾ। ਸੰਤ ਸਿੰਘ ਕਹਿੰਦਾ ਸੀ, ਸੁਰਿੰਦਰ ਸਿੰਘ ਨਰੂਲਾ ਦਾ ਨਾਵਲ ਹੈ ਪਿਓ ਪੁੱਤਰ। ਪੰਜਾਬੀ ਦਾ ਇਹਨੂੰ ਪਹਿਲਾ ਯਥਾਰਥਕ ਨਾਵਲ ਮੰਨਿਆ ਜਾਂਦਾ ਹੈ। ਤੇ ਪੰਜਾਬੀ ਦਾ ਦੂਸਰਾ ਯਥਾਰਥਕ ਨਾਵਲ ਕਿਹੜਾ? ਅਗਲੇ ਸਵਾਲ ਹੈ, ਇਹ ਲਹੂ ਮਿੱਟੀ ਹੈ। ਸੰਤ ਸਿੰਘ ਸੇਖੋਂ ਦਾ ਨਾਵਲ ਹੈ। ਸੰਤ ਸਿੰਘ ਸੇਖੋਂ ਦਾ ਤਾਂ ਪਹਿਲਾ ਨਾਵਲ ਹੈ, ਪਰ ਪੰਜਾਬੀ ਦਾ ਇਹ ਦੂਸਰਾ ਯਥਾਰਥਕ ਨਾਵਲ ਮੰਨਿਆ ਜਾਂਦਾ। ਪਹਿਲਾ ਕਿਹੜਾ ਹੈਗਾ? ਪਿਓ ਪੁੱਤਰ ਹੈਗਾ, ਪਿਓ ਪੁੱਤਰ ਹੈਗਾ। ਇਹ ਧਿਆਨ ਰੱਖ ਲੈਣਾ ਹੈਗਾ। ਬਾਕੀ ਆਪਾਂ ਚਾਰੇ ਨਾਵਲਾਂ ਬਾਰੇ ਗੱਲ ਕਰ ਹੀ ਲਈਏ ਕਿ ਲਹੂ ਮਿੱਟੀ ਸੰਤ ਸਿੰਘ ਸੇਖੋਂ ਦਾ, ਕੱਕਾ ਰੇਤਾ ਬਲਵੰਤ ਗਾਰਗੀ ਦਾ ਇੱਕੋ ਇੱਕ ਨਾਵਲ ਤੇ ਮੁਰਾਦ ਜਿਹੜਾ ਹੈਗਾ ਆਈਸੀ ਨੰਦਾ ਦਾ ਇੱਕੋ ਇੱਕ ਨਾਵਲ ਜਿਹੜਾ ਸੀਗਾ। ਤਾਂ ਸੱਤਵੇਂ ਸਵਾਲ ਦੀ ਵੀ ਆਪਾਂ ਜ਼ਿਕਰ ਕਰ ਲਿਆ ਹੈ ਦੋਸਤੋ। ਅੱਗੇ ਦੇਖੋ ਅੱਠਵਾਂ ਸਵਾਲ, ਮੀਂਹ ਜਾਵੋ ਹਨੇਰੀ ਜਾਵੋ ਕਿਸ ਦੀ ਕਹਾਣੀ ਹੈ? ਮੀਂਹ ਜਾਵੋ ਹਨੇਰੀ ਜਾਵੋ ਕਿਸ ਦੀ ਕਹਾਣੀ ਹੈ? ਇਹ ਵੀ ਸਾਡੇ ਜਿਹੜੇ ਹੈਗੇ ਸੰਤ ਸਿੰਘ ਸੇਖੋਂ ਦੀ ਕਹਾਣੀ ਹੈ। ਸੰਤ ਸਿੰਘ ਸੇਖੋਂ ਦੀਆਂ ਚਾਰ ਪੰਜ ਕਹਾਣੀਆਂ ਕਲਾਸਿਕ ਪੱਧਰ ਦੀਆਂ ਨੇ, ਜਿਹੜੀਆਂ ਫੇਮਸ ਵੀ ਹੋਈਆਂ ਨੇ, ਜਿਨ੍ਹਾਂ 'ਚ ਮੀਂਹ ਜਾਵੋ ਹਨੇਰੀ ਜਾਵੋ, ਭੇਮੀ ਦੇ ਨਿਆਣੇ, ਠੀਕ ਹੈ, ਤੇ ਹਲਵਾ, ਤੇ ਇੱਕ ਦੀ ਹੋਰ ਜਿਹੜੀਆਂ ਹੈਗੀਆਂ ਇੱਕ ਦੋ ਕਹਾਣੀਆਂ ਹੋਰ ਆ, ਜਿਹਦਾ ਮੈਂ ਚੰਗੀ ਤਰ੍ਹਾਂ ਜਿਹੜਾ ਆਪਾਂ ਜ਼ਿਕਰ ਹੈਗਾ ਅੱਜ 4 ਵਜੇ ਵਾਲੀ ਜਿਹੜੀ ਕਲਾਸ 'ਚ ਆਪਾਂ ਕੀਤਾ ਸੀਗਾ। ਲਾਈਵ ਕਲਾਸ ਜਿਹੜੀ ਆਪਣੀ ਹੁੰਦੀ ਹੈ, ਥਿਉਰੀ ਦੀ ਕਲਾਸ ਘੰਟੇ ਪੌਣੇ ਘੰਟੇ ਦੀ ਹੁੰਦੀ ਹੈ, ਉਹਦੇ 'ਚ ਚੰਗੀ ਤਰ੍ਹਾਂ ਜ਼ਿਕਰ ਆਪਾਂ ਇਹਦਾ ਕੀਤਾ ਸੀਗਾ। ਭਾਗਾਂ ਵਾਲੇ ਕਹਾਣੀ ਕਿਸ ਦੀ ਹੈ? ਇੱਥੇ ਨਾ ਸੰਤ ਸਿੰਘ ਸੇਖੋਂ ਲਿਖ ਦੇਣਾ ਕਿ ਸੰਤ ਸਿੰਘ ਸੇਖੋਂ ਬਾਰੇ ਪੁੱਛੇ ਜਾ ਰਹੇ ਆ, ਉਹਦੇ ਲਿਖਤਾ। ਨਹੀਂ ਨਹੀਂ, ਜਿਵੇਂ ਜਿਹੜਾ ਹੈਗਾ ਸੰਤ ਸਿੰਘ ਸੇਖੋਂ ਦੀ ਆਪਾਂ ਇੱਥੇ ਕਹਾਣੀ ਪੁੱਛ ਲਈ, ਮੀਂਹ ਜਾਵੋ ਕਿਹਦੀ ਹੈ? ਸੰਤ ਸਿੰਘ ਸੇਖੋਂ ਦੀ ਹੈ। ਤਾਂ ਭਾਗਾਂ ਵਾਲੇ ਕਿਹਦੀ ਹੈ? ਗੁਰਦਿਆਲ ਸਿੰਘ ਦੀ ਪਹਿਲੀ ਕਹਾਣੀ ਹੈ, ਉਹਨਾਂ ਦੀ ਸਾਹਿਤ ਰਚਨਾ ਦੀ ਪਹਿਲੀ ਰਚਨਾ ਹੈਗੀ ਜ਼ਿੰਦਗੀ ਜਿਹੜਾ ਹੈਗਾ ਛਪੀ ਸੀ, ਜਿਹੜੀ 1957 ਜਿਹੜੀ ਹੈਗੀ ਹੈ ਪੰਜ ਦਰਿਆ ਮੈਗਜ਼ੀਨ ਛਪੀ ਸੀ, ਜਿਹੜਾ ਸਾਡਾ ਮੋਹਨ ਸਿੰਘ, ਪ੍ਰੋਫੈਸਰ ਮੋਹਨ ਸਿੰਘ ਕੱਢਦਾ ਰਿਹਾ। ਤਾਂ ਇਹ ਗੁਰਦਿਆਲ ਸਿੰਘ ਦੀ ਕਹਾਣੀ ਹੈ। ਕਿਹੜੀ ਕਹਾਣੀ ਸੰਤ ਸਿੰਘ ਸੇਖੋਂ ਦੀ ਨਹੀਂ ਹੈ? ਕਹਾਣੀ ਨਹੀਂ, ਕਹਾਣੀ ਸੰਗ੍ਰਹਿ ਹੀ ਲਿਖਣਾ ਸੀ ਇੱਥੇ। ਕਹਾਣੀਆਂ ਵੀ ਤਾਂ ਹੈਗੀਆਂ ਹੈਗੀਆਂ, ਇਹ ਕਹਾਣੀ ਸੰਗ੍ਰਹਿਾਂ ਦੇ ਨਾਂ ਹੈ, ਕਿਤਾਬਾਂ ਦੇ ਵੀ ਹੈਗੇ ਆ। ਕਿਹੜੇ ਕਹਾਣੀ ਸੰਗ੍ਰਹਿ ਜਿਹੜੇ ਹੈਗੇ ਆ ਸੰਤ ਸਿੰਘ ਸੇਖੋਂ ਦੇ ਨਹੀਂ ਹਨ, ਨਹੀਂ ਹੈ, ਨਾ ਹਨ, ਨਹੀਂ ਹੈ? ਕਾਮੇ ਤੇ ਯੋਧੇ ਵੀ ਕਹਾਣੀ ਸੰਗ੍ਰਹਿ ਸੇਖੋਂ ਦਾ, ਸਮਾਚਾਰ ਵੀ ਹੈਗਾ, ਤੀਜਾ ਪੈਰ ਵੀ ਹੈਗਾ। ਤੀਜਾ ਪੈਰ ਤਾਂ ਬਹੁਤ ਫੇਮਸ ਹੋਇਆ ਸੀ। ਤਾਂ ਕਿਹੜਾ ਬਚ ਗਿਆ? ਦੁੱਧ ਦਾ ਛੱਪੜ ਜਿਹੜਾ ਹੈਗਾ ਸੰਤ ਸਿੰਘ ਸੇਖੋਂ ਦਾ ਕਹਾਣੀ ਸੰਗ੍ਰਹਿ ਨਹੀਂ ਹੈਗਾ। ਇਹ ਕੁਲਵੰਤ ਵਿਰਕ ਦੀ ਕਹਾਣੀ ਹੈ, ਕਹਾਣੀਕਾਰ ਕੁਲਵੰਤ ਵਿਰਕ ਦੀ ਕਹਾਣੀ ਹੈ। ਆਉਂਦੇ ਦਿਨਾਂ 'ਚ ਆਪਾਂ ਕੁਲਵੰਤ ਵਿਰਕ ਬਾਰੇ ਵੀ ਪੜਾਂਗੇ। ਪੰਜਾਬੀ ਕਹਾਣੀ ਦਾ ਸ਼ਾਹਕਾਰ, ਨਿੱਕੀ ਕਹਾਣੀ ਦਾ ਜਿਹੜਾ ਹੈਗਾ ਪਿਤਾਮਾ ਕਹਿ ਲਓ ਜਾਂ ਇੱਕ ਕੁਝ ਵੀ ਕਹਿ ਲਓ। ਹਾਲਾਂਕਿ ਮੈਂ ਕਹਿ ਰਿਹਾ ਇਹ ਕੋਈ ਸਵਾਲ ਨਹੀਂ ਬਣੂ ਪਿਤਾਮਾ ਵਾਲਾ, ਪਰ ਕਮਾਲ ਸੀਗੇ। ਚਲੋ ਆਪਾਂ ਉਹਦੇ ਬਾਰੇ ਕਰਾਂਗੇ। ਪੰਜਾਬੀ ਸਾਹਿਤ ਦਾ ਪਹਿਲਾ ਕਾਵਿ ਨਾਟਕ ਕਿਹੜਾ ਹੈ? ਪਹਿਲਾ ਕਾਵਿ ਨਾਟਕ, ਪੰਜਾਬੀ ਸਾਹਿਤ ਦਾ ਪਹਿਲਾ ਕਾਵਿ ਨਾਟਕ ਹੈਗਾ ਬਾਬਾ ਬੋਹੜ, ਜੋ ਸੰਤ ਸਿੰਘ ਸੇਖੋਂ ਦਾ ਨਾਟਕ ਹੈ। ਪੰਜਾਬੀ ਸਾਹਿਤ ਦਾ ਵੀ ਪਹਿਲਾ ਨਾਟਕ ਹੈ ਸੰਤ ਸਿੰਘ ਸੇਖੋਂ ਦਾ। ਪੰਜਾਬੀ ਸਾਹਿਤ ਦਾ ਪਹਿਲਾ ਨਾਟਕ ਨਹੀਂ, ਸੌਰੀ, ਪਹਿਲਾ ਕਾਵਿ ਨਾਟਕ ਹੈ। ਇੱਥੇ ਤਾਂ ਲਿਖਿਆ ਹੋਇਆ ਸੀ, ਬੋਲਣ 'ਚ ਗੜਬੜ ਰਹੇਗੀ। ਪੰਜਾਬੀ ਸਾਹਿਤ ਦਾ ਪਹਿਲਾ ਕਾਵਿ ਨਾਟਕ, ਨਾਟਕ ਤਾਂ ਬਹੁਤ ਹੋਏ ਨੇ, ਪਹਿਲਾ ਕਾਵਿ ਨਾਟਕ ਬਾਬਾ ਬੋਹੜ। ਦੋ ਕਾਵਿ ਨਾਟਕ ਲਿਖੇ ਨੇ ਸੰਤ ਸਿੰਘ ਸੇਖੋਂ ਨੇ ਪੰਜਾਬੀ ਸਾਹਿਤ ਜਿਹੜੇ ਹੈਗੇ ਨੇਗੇ ਕਾਵਿ ਨਾਟਕ, ਇੱਕ ਬਿਉਲੀ ਤੇ ਇੱਕ ਬਾਬਾ ਬੋਹੜ। ਲੂਣਾ ਸਾਨੂੰ ਪਤਾ ਕਿ ਸ਼ਿਵ ਕੁਮਾਰ ਬਟਾਲਵੀ ਦੀ ਰਚਨਾ ਹੈਗੀ ਹੈ ਤੇ ਪੂਰਨ ਭਗਤ ਜਿਹੜਾ ਹੈਗਾ ਸਾਡਾ, ਜਿਹੜਾ ਸਾਡੇ ਖੁੱਲ੍ਹੇ ਡੁੱਲੇ ਜਿਹੜਾ ਹੈਗਾ ਸੁਭਾਅ ਦੇ ਮਾਲਕ ਪ੍ਰੋਫੈਸਰ ਪੂਰਨ ਸਿੰਘ ਦੀ ਰਚਨਾ ਹੈਗੀ ਹੈ। ਸੰਤ ਸਿੰਘ ਸੇਖੋਂ ਨੂੰ ਭਾਰਤੀ ਸਾਹਿਤ ਅਕਾਦਮੀ ਕਿਸ ਰਚਨਾ ਤੇ ਮਿਲਿਆ? ਸੰਤ ਸਿੰਘ ਸੇਖੋਂ ਨੂੰ ਕਿਸ ਰਚਨਾ ਤੇ ਮਿਲਿਆ? ਤਾਂ ਮਿੱਤਰ ਪਿਆਰਾ ਜਿਹੜਾ ਸਾਡਾ ਹੈਗਾ ਮਿੱਤਰ ਪਿਆਰਾ ਜਿਹੜਾ ਸਾਡਾ ਨਾਟਕ ਹੈਗਾ, ਉਹਦੇ ਤੇ ਸੰਤ ਸਿੰਘ ਸੇਖੋਂ ਨੂੰ ਜਿਹੜਾ ਹੈਗਾ ਸਾਹਿਤ ਅਕਾਦਮੀ ਮਿਲਿਆ, ਜਿਹੜਾ ਕਿ ਲੈਨਨ ਬਾਰੇ ਹੈ। ਮੈਨੂੰ ਅੱਜ ਸਵਾਲ ਨਹੀਂ ਲੈ ਕੇ ਆਇਆ ਕਿਉਂਕਿ ਮੈਂ ਪਿਛਲੇ ਦਿਨਾਂ 'ਚ ਦੋ ਤਿੰਨ ਵਾਰੀ ਰਟਾ ਦਿੱਤਾ ਕਰਾ ਕਰਾ ਕੇ ਕਿ ਲੈਨਨ ਬਾਰੇ ਹੈ, ਇਹਦੇ 'ਚ ਮਿੱਤਰ ਪਿਆਰਾ 'ਚ ਲੈਨਨ ਬਾਰੇ ਹੈ। ਸੰਤ ਸਿੰਘ ਸੇਖੋਂ ਦਾ ਹੇਠ ਲਿਖਿਆਂ ਵਿੱਚੋਂ ਕਿਹੜਾ ਨਾਟਕ ਜਾਂ ਇਕਾਂਗੀ, ਜਿਹੜਾ ਇੱਕ ਨਾਟਕ ਇਕਾਂਗੀ ਮੰਚ ਤੇ ਖੇਡਿਆ ਗਿਆ ਹੈ? ਦੇਖੋ, ਨਾਰਕੀ ਹੈ, ਇਹ ਵੀ ਮੰਚ ਤੇ ਖੇਡਿਆ ਗਿਆ ਹੈ। ਵਾਰਸ ਹੈ, ਇਹ ਵੀ ਮੰਚ ਤੇ ਖੇਡਿਆ ਗਿਆ ਹੈ। ਮੋਇਆ ਸਾਰ ਨਾ ਕੋਈ, ਇਹ ਵੀ ਮੰਚ ਤੇ ਖੇਡਿਆ ਗਿਆ। ਤਾਂ ਬਚ ਕਿਹੜਾ ਗਿਆ? ਕਲਾਕਾਰ। ਆਨਸਰ ਆ ਜਾਊਗਾ ਇੱਥੇ ਕਲਾਕਾਰ। ਤਾਂ ਬਹੁਤ ਘੱਟ ਨਾਟਕ ਨੇ ਸੇਖੋਂ ਦੇ ਜਾਂ ਇਕਾਂਗੀ ਜਿਹੜੇ ਮੰਚ ਤੇ ਖੇਡੇ ਗਏ ਨੇ। ਉਹਨਾਂ ਬਾਰੇ ਜਿਹੜੇ ਹੈਗੀ ਹੈ ਗੱਲ ਵੀ ਹੈ ਕਿ ਉਹਨਾਂ ਦੇ ਨਾਟਕ ਪੜ੍ਹਨ ਵਾਲੇ ਜ਼ਿਆਦਾ ਹੁੰਦੇ ਆ, ਖੇਡਣ ਵਾਲੇ ਨਹੀਂ, ਤਾਂ ਕਰਕੇ ਇਹ ਇੰਪੋਰਟੈਂਟ ਸਵਾਲ ਬਣ ਜਾਂਦਾ ਇਸ ਪੱਖ ਤੋਂ। ਤਾਂ ਇਹ ਤਿੰਨੇ ਜਿਹੜੇ ਹੈਗੇ ਆ ਖੇਡੇ ਗਏ ਨੇਗੇ, ਇਹ ਧਿਆਨ ਰੱਖ ਲੈਣਾ ਹੈਗਾ। ਸੰਤ ਸਿੰਘ ਸੇਖੋਂ ਦਾ ਪਹਿਲਾ ਪੂਰਾ ਨਾਟਕ ਕਿਹੜਾ ਹੈ? ਨਾਰਕੀ ਹੈ, ਵਾਰਸ ਹੈ, ਮੋਇਆ ਸਾਰ ਨਾ ਕੋਈ ਜਾਂ ਕਲਾਕਾਰ ਹੈ? ਇਹਦੇ 'ਚ ਕਿਹੜਾ ਹੈਗਾ ਤੁਸੀਂ ਧਿਆਨ ਦਿਓਗੇ? ਕਲਾਕਾਰ ਜਿਹੜਾ ਹੈਗਾ ਪਹਿਲਾ ਪੂਰਾ, ਨਹੀਂ, ਕਲਾਕਾਰ ਹੀ ਹੈ ਨਾ। ਆਹ ਮਾੜਾ ਜਿਹਾ ਦੇਖ ਲਓ, ਮੇਰੇ ਧਿਆਨ 'ਚ ਨਹੀਂ, ਮੈਨੂੰ ਲੱਗਦਾ ਕਲਾਕਾਰ ਹੀ ਸੀ। ਹਾਂ, ਵਾਰਸ ਨਹੀਂ ਸੀ, ਮੋਇਆ ਸਾਰ ਨਾ ਕੋਈ, ਨਾਰਕੀ ਨਹੀਂ ਸੀ, ਕਲਾਕਾਰ ਹੀ ਸੀ ਪਹਿਲਾ ਪੂਰਾ ਨਾਟਕ ਜਿਹੜਾ 1944-45 ਵਿੱਚ ਲਿਖਿਆ ਗਿਆ ਸੀਗਾ। ਦੂਜਾ ਵਿਆਹ ਇਕਾਂਗੀ ਦਾ ਪਾਤਰ ਹੈ। ਦੂਜਾ ਵਿਆਹ ਇਕਾਂਗੀ ਦਾ ਪਾਤਰ ਨਿਹਾਲ ਕੌਰ ਵੀ ਹੈ, ਜਿਹੜੀ ਮਨਜੀਤ ਦੀ ਜਿਹੜੀ ਹੈਗੀ ਹੈ ਸੱਸ ਹੁੰਦੀ ਹੈ, ਮਨਜੀਤ ਵੀ ਹੈ ਜਿਹੜੀ ਨਿਹਾਲ ਕੌਰ ਦੀ ਨੂੰਹ ਹੁੰਦੀ ਹੈ, ਸੁਖਦੇਵ ਵੀ ਹੈ ਜਿਹੜਾ ਮਨਜੀਤ ਦੇ ਘਰ ਵਾਲਾ ਹੁੰਦਾ ਹੈ, ਸੁਖਦੇਵ ਸਿੰਘ, ਤੇ ਸੁਖਦੇਵ ਕੌਰ ਵੀ ਹੈ ਜਿਹੜੀ ਸੁਖਦੇਵ ਸਿੰਘ ਦੀ ਧੀ ਹੁੰਦੀ ਹੈ। ਮਤਲਬ ਉਪਰੋਕਤ ਸਾਰੇ ਸਾਰੇ ਇਹਦੇ ਪਾਤਰ ਹੈ। ਇੱਕ ਇਹਨਾਂ 'ਚ ਹੋਰ ਸੀਗਾ ਗੁਰਦਿੱਤ, ਉਹ ਵੀ ਸੀਗਾ ਤਾਂ ਪਾਤਰ। ਤਾਂ ਇਹ ਸਾਰੇ ਜਿਹੜੇ ਹੈਗੇ ਆ ਦੂਜਾ ਇਕਾਂਗੀ ਜਿਹੜਾ ਇਕਾਂਗੀ ਦੇ ਪਾਤਰ ਨੇ, ਦੂਜਾ ਵਿਆਹ ਇਕਾਂਗੀ ਦੇ, ਕਿਉਂਕਿ ਇਹ ਇਕਾਂਗੀ ਸਿਲੇਬਸ 'ਚ ਲੱਗੀ ਹੋਈ ਹੈ ਸਾਨੂੰ, ਤਾਂ ਸਵਾਲ ਸਾਨੂੰ ਉੱਥੇ ਹੀ ਪੁੱਟ ਹੁੰਦੇ ਜਿਹੜੇ ਹੈਗੇ, ਨਹੀਂ ਤਾਂ ਡੀਪਲੀ ਸਵਾਲ ਸਾਨੂੰ ਉੱਥੋਂ ਹੀ ਆਉਣਗੇ ਜਿਹੜੀਆਂ ਸਾਨੂੰ ਇਕਾਂਗੀਆਂ ਸਿਲੇਬਸ ਤੋਂ ਚੰਗੀ ਤਰ੍ਹਾਂ ਸੀਗੀਆਂ। ਤਾਂ ਹੀ ਇਹਦੇ ਬਾਰੇ ਅਸੀਂ ਚੰਗੀ ਤਰ੍ਹਾਂ ਸਵਾਲ ਕੀਤੇ ਨੇ ਅੱਜ ਦੀ ਕਲਾਸ 'ਚ, ਤੇ ਇਹ ਸਟ੍ਰੈਟਜੀ ਵੀ ਦੱਸੀ ਹੈ ਵੀ ਕਿਹੜੇ ਸਵਾਲ ਕਿੱਥੋਂ ਕਿੱਦਾਂ ਕ੍ਰੀਏਟ ਹੁੰਦੇ ਨੇ, ਬਹੁਤ ਹੀ ਡੀਪ ਤੇ ਚੰਗੀ ਤਰ੍ਹਾਂ। ਕਿਹੜਾ ਇਕਾਂਗੀ ਸੰਗ੍ਰਹਿ ਸੰਤ ਸਿੰਘ ਸੇਖੋਂ ਦਾ ਹੈ? ਸੇਕਰ ਇਕਾਂਗੀ ਸੰਤ ਸਿੰਘ ਸੇਖੋਂ ਦਾ ਹੀ ਹੈ, 1941 ਛਪਿਆ, ਪਹਿਲਾ ਇਕਾਂਗੀ ਸੰਗ੍ਰਹਿ ਹੈਗਾ। ਤੇ ਤਪਿਆ ਕਿਉਂ ਖਪਿਆ 1950 ਛਪਿਆ, ਇਹ ਵੀ ਸੰਤ ਸਿੰਘ ਸੇਖੋਂ ਦਾ। ਨਾਟ ਸੁਨੇਹੇ 1954 ਛਪਿਆ, ਇਹ ਵੀ ਇਕਾਂਗੀ ਸੰਗ੍ਰਹਿ ਸੰਤ ਸਿੰਘ ਸੇਖੋਂ ਦਾ। ਸੁੰਦਰਪਦ 1956 ਛਪਿਆ, ਇਹ ਵੀ ਸੰਤ ਸਿੰਘ ਸੇਖੋਂ ਦਾ। ਮਤਲਬ ਸਾਰੇ ਨੇ, ਤਾਂ ਆਨਸਰ ਕੀ ਆ ਗਿਆ? ਉਪਰੋਕਤ ਸਾਰੇ ਇਕਾਂਗੀ ਸੰਗ੍ਰਹਿ। ਸਾਰੇ ਆਪਾਂ ਲਿਖਤੇ ਇੱਥੇ, ਕਿਉਂਕਿ ਮੇਨ ਸਾਨੂੰ ਜਿਹੜਾ ਹੈਗਾ ਸਿਲੇਬਸ 'ਚ ਇਕਾਂਗੀਕਾਰ ਦੇ ਤੌਰ ਤੇ ਹੈ ਸੰਤ ਸਿੰਘ ਸੇਖੋਂ, ਇਸ ਲਈ ਸਾਨੂੰ ਇਕਾਂਗੀਆਂ ਦੇ ਸਾਰੇ ਸੰਗ੍ਰਹਿ ਤਾਂ ਔਰ ਸੰਨ ਇਹਨਾਂ ਦੇ ਚੰਗੀ ਤਰ੍ਹਾਂ ਰਟੇ ਹੋਣ। ਇੱਥੇ ਇਕਾਂਗੀਆਂ ਵੀ ਇਕਾਂਗੀ ਸੰਗ੍ਰਹਿ ਵੀ ਸਾਰੇ ਲਿਖੇ ਪਏ ਨੇ ਤੇ ਉਹਨਾਂ ਦੇ ਸੰਨ ਵੀ ਲਿਖੇ ਪਏ ਨੇ। ਚੰਗੀ ਚੰਗੀ ਤਰ੍ਹਾਂ ਨਿਗਾਹ ਮਾਰ ਲੈਣਾ ਦੋਸਤੋ, ਚੰਗੀ ਤਰ੍ਹਾਂ ਨਿਗਾਹ ਮਾਰ ਲੈਣਾ। ਤਾਂ ਜੇ ਮੈਂ ਹੁਣ ਦੇਖਾਂ ਟਾਈਮ ਸਾਨੂੰ ਕਿੰਨਾ ਹੋ ਗਿਆ, 12 ਮਿੰਟ, 12.25 ਮਿੰਟ ਹੋ ਗਏ। ਤਾਂ ਜਲਦੀ ਜਿਹੜਾ ਹੈਗਾ ਆਪਾਂ, ਕਿਉਂਕਿ ਆਪਾਂ ਇਹ 'ਚ ਇੱਕ ਵਾਅਦਾ ਕੀਤਾ ਹੋਇਆ ਕਿ 15 ਮਿੰਟਾਂ 'ਚ, 15 ਮਿੰਟਾਂ 'ਚ 30 ਸਵਾਲ ਆਪਾਂ ਕਰਦੇ ਹੁੰਦੇ ਆ। ਅੱਜ ਵੀ ਦੇਖਣ ਨੂੰ ਤਾਂ 20 ਸਵਾਲ ਲੱਗ ਰਹੇ ਆ, ਪਰ ਵਿੱਚੋਂ ਵਿੱਚੋਂ ਤੁਸੀਂ ਦੇਖੋਗੇ ਤਿੰਨ ਤਿੰਨ ਚਾਰ ਚਾਰ ਆਪਸ਼ਨਾਂ ਦੇ ਬਾਰੇ ਆਪਾਂ ਜਦੋਂ ਜ਼ਿਕਰ ਕੀਤਾ ਤਾਂ ਇਹ ਵੀ 50 ਪਲੱਸ ਸਵਾਲ ਸਾਡੇ ਬਣ ਜਾਣਗੇ ਤੇ ਉਹੀ ਅਸੀਂ 15 ਮਿੰਟਾਂ 'ਚ ਇਹ ਕਵਰ ਕਰ ਲਵਾਂਗੇ, ਕਿਉਂਕਿ ਸਾਡੇ ਕੋਲੇ ਚਾਰ ਸਵਾਲ ਬਾਕੀ ਹੈ ਤੇ ਮਿੰਟ ਵੀ ਸਾਡੇ ਕੋਲੇ ਦੋ ਹੀ ਬਾਕੀ ਹੈ। ਦੇਖੋ ਅੱਗੇ, ਸੰਤ ਸਿੰਘ ਸੇਖੋਂ ਕਿਹੜੀ ਪੀੜ੍ਹੀ ਦਾ ਨਾਟਕਕਾਰ ਹੈ?
ਸੰਤ ਸਿੰਘ ਸੇਖੋਂ ਕਿਹੜੀ ਪੀੜ੍ਹੀ ਦਾ ਨਾਟਕਕਾਰ ਹੈ? ਪਹਿਲੀ ਪੀੜ੍ਹੀ ਦਾ, ਦੂਜੀ ਪੀੜ੍ਹੀ ਦਾ, ਤੀਜੀ ਪੀੜ੍ਹੀ ਦਾ ਜਾਂ ਚੌਥੀ ਪੀੜ੍ਹੀ ਦਾ? ਤਾਂ ਕਿਹੜੀ ਪੀੜ੍ਹੀ ਦਾ? ਪਹਿਲੀ ਪੀੜ੍ਹੀ ਦਾ ਨਾਟਕਕਾਰ ਹੈ ਸੰਤ ਸਿੰਘ ਸੇਖੋਂ, ਪਹਿਲੀ ਪੀੜ੍ਹੀ ਦਾ ਨਾਟਕਕਾਰ ਹੈ। ਆਹ ਆਪਾਂ ਇਹਨੂੰ ਦੱਸਤਾ ਇਹਦੇ ਉੱਤੇ ਉਸ ਤਰ੍ਹਾਂ ਲੈਣ ਚਲਾ ਕੇ ਜਿਵੇਂ ਸਾਡੇ 1100 ਮੋਬਾਈਲ ਵਾਲੇ 'ਚ ਸੱਪ ਜਿਹਾ ਚੱਲਦਾ ਹੁੰਦਾ, ਸੱਪ ਵਾਲੀ ਗੇਮ ਹੁੰਦੀ ਸੀ ਜਦੋਂ 1100 1100 ਮੋਬਾਈਲ ਚੱਲੇ ਚੱਲੇ ਸੀਗੇ। ਚਲੋ, ਇਹ ਰਹੀ ਮਜ਼ਾਕ ਦੀ ਗੱਲ। ਅੱਗੇ ਹੈਗਾ, ਸੇਖੋਂ ਦਾ ਬੇੜਾ ਬੰਦ ਨਾ ਸਕਿਓ ਨਾਟਕ ਕਦੋਂ ਛਪਿਆ? ਸੇਖੋਂ ਦਾ ਬੇੜਾ ਬੰਦ ਨਾ ਸਕਿਓ ਨਾਟਕ ਕਦੋਂ ਛਪਿਆ? 1954 ਚ, 1944 ਚ, 1972 ਚ, 1952 ਚ। ਤਾਂ 1954 ਜਿਹੜਾ ਹੈਗਾ ਛਪਿਆ, 1954 ਛਪਿਆ। 1944 ਚ ਤਾਂ ਉਹਨਾਂ ਦਾ ਕਲਾਕਾਰ ਛਪਿਆ ਸੀ, 44 45 ਚ, ਜਾਂ ਬਲਵੰਤ ਗਾਰਗੀ ਦਾ ਲੋਹਾ ਕੁੱਟ ਛਪਿਆ ਸੀਗਾ। ਤਾਂ 1954 ਛਪਿਆ ਬੇੜਾ ਬੰਦ ਨਾ ਸਕਿਓ ਨਾਟਕ। ਅੱਗੇ 19ਵਾਂ ਹੈਗਾ ਸੈਕਿੰਡ ਲਾਸਟ ਸਵਾਲ ਕਿ ਬੰਦਾ ਬਹਾਦਰ ਜਿਹੜਾ ਹੈਗਾ, ਬੰਦਾ ਬਹਾਦਰ, ਬੰਦੇ ਬਹਾਦਰ ਦੀ ਗੱਲ ਕਰੀਏ ਕਿ ਬੰਦਾ ਬਹਾਦਰ 1985 ਅਤੇ ਵੱਡਾ ਘੱਲੂਘਾਰਾ 1986 ਨਾਟਕ। ਮਤਲਬ ਬੰਦਾ ਬਹਾਦਰ 1985 ਚ ਲਿਖਿਆ ਗਿਆ, ਨਾਲ ਨਾਲ ਸਾਨੂੰ ਇਹ ਵੀ ਖਬਰ ਮਿਲ ਗਈ, ਤੇ ਵੱਡਾ ਘੱਲੂਘਾਰਾ ਨਾਟਕ 1986 ਚ ਲਿਖਿਆ। ਕਿਸ ਦੇ ਨੇ ਇਹ? ਸੰਤ ਸਿੰਘ ਸੇਖੋਂ ਦੇ ਨਾਟਕ ਨੇ ਦੋਨੇ, ਸੰਤ ਸਿੰਘ ਸੇਖੋਂ ਦੇ। ਬੰਦਾ ਬਹਾਦਰ ਵੀ ਜਿਹੜਾ 1985 ਚ ਲਿਖਿਆ ਤੇ ਵੱਡਾ ਘੱਲੂਘਾਰਾ ਵੀ ਜਿਹੜਾ 1986 ਚ ਲਿਖਿਆ, ਸੰਤ ਸਿੰਘ ਸੇਖੋਂ ਦੇ ਨਾਟਕ ਨੇ। ਲਾਸਟ ਸਵਾਲ ਸਾਡਾ ਕਿ ਸੇਖੋਂ ਦਾ ਕਿਹੜਾ ਨਾਟਕ ਇਤਿਹਾਸਕ ਮਿਥਿਹਾਸਕ ਨਹੀਂ ਹੈ? ਸਿਆਲਾਂ ਦੀ ਨੱਡੀ ਇਤਿਹਾਸਕ ਨਾਟਕ ਹੈ, ਕਲਾਕਾਰ ਮਿਥਿਹਾਸਕ ਨਾਟਕ ਹੈ, ਨਲ ਤੇ ਦਮਯੰਤੀ ਮਿਥਿਹਾਸਕ ਨਾਟਕ ਹੈ। ਤਾਂ ਤਿੰਨੇ ਇਤਿਹਾਸਕ ਮਿਥਿਹਾਸਕ ਬਣ ਗਏ, ਇੱਕ ਇੱਕ ਇਤਿਹਾਸਕ ਹੈ, ਦੋ ਮਿਥਿਹਾਸਕ ਨੇ। ਤਾਂ ਕਿਹੜਾ ਨਹੀਂ ਹੈਗਾ? ਸੁਭੱਦਰਾ। ਸੁਭੱਦਰਾ ਵੈਸੇ ਵੀ ਸੰਤ ਸਿੰਘ ਸੇਖੋਂ ਦਾ ਨਹੀਂ ਹੈਗਾ, ਇਹ ਆਈ ਸੀ ਨੰਦਾ ਦਾ ਨਾਟਕ ਹੈ। ਇਸ ਤਰ੍ਹਾਂ ਵੀ ਜਿਹੜਾ ਹੈਗਾ, ਜੋ ਸਮਝ ਲੂਗਾ ਗੱਲ ਨੂੰ ਤਾਂ ਉਹ ਆਨਸਰ ਦੇ ਸਕੂਗਾ ਆਰਾਮ ਨਾਲ ਕਿ ਸੁਭੱਦਰਾ ਨਾ ਇਤਿਹਾਸਕ ਨਾ ਮਿਥਿਹਾਸਕ ਹੈ ਸੰਤ ਸਿੰਘ ਸੇਖੋਂ ਦਾ। ਸਿਆਲਾਂ ਦੀ ਨੱਡੀ ਇਤਿਹਾਸਕ ਹੈ, ਕਲਾਕਾਰ ਤੇ ਨਲ ਦਮਯੰਤੀ ਜਿਹੜੇ ਹੈ ਮਿਥਿਹਾਸਕ ਨੇ। ਤੇ ਇਹਦੇ ਨਾਲ ਹੀ ਸਾਡੇ ਸਵਾਲਾਂ ਦਾ ਅੰਤ ਹੁੰਦਾ। ਮਿਲਦੇ ਆ ਕੱਲ੍ਹ ਨੂੰ ਨਵੇਂ ਸਵਾਲਾਂ ਨਾਲ, ਨਵੇਂ ਰਾਈਟਰ ਨਾਲ। ਉਦੋਂ ਤੱਕ ਲਈ ਸਤਿ ਸ੍ਰੀ ਅਕਾਲ ਜੀ। ਜਿਉਂਦੇ ਵਸਦੇ ਰਹੋ। ਬਹੁਤ ਬਹੁਤ ਸ਼ੁਕਰੀਆ।